ਵੇਲੇ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ। ਗੁਰਦਾਸਪੁਰ ਦੇ ਵੇਰਕਾ ਮਿਲਕ ਪਲਾਂਟ ਦੇ ਨਜ਼ਦੀਕ ਇੱਕ ਗੱਡੀ ਦੀ ਲੁੱਟ ਹੁੰਦੀ ਹੈ, ਜਿਸ ਵਿੱਚ ਇੱਕ ਨੌਜਵਾਨ ਜਿਹੜੇ ਅਣਪਛਾਤੇ ਆਉਂਦੇ ਨੇ, ਉਸ ਦੇ ਉੱਤੇ ਤਾਬੜਤੋੜ ਫਾਇਰਿੰਗ ਕਰਨ ਤੋਂ ਬਾਅਦ ਉੱਥੇ ਇੱਕ ਮੋਟਰਸਾਈਕਲ ਜੋ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਵਿੱਚ, ਇਹ ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਦਿਖਾ ਦਿਓ ਕਿ ਜਿਹੜਾ ਇਹ ਮੋਟਰਸਾਈਕਲ ਆ, ਇਸ ਨੂੰ ਇੱਥੇ ਛੱਡ ਕੇ ਤੇ ਉਸ ਗੱਡੀ ਜਿਹੜੀ ਜੇਨੇ ਆ ਉਹ ਲੈ ਕੇ ਇੱਥੋਂ ਫਰਾਰ ਹੋ ਜਾਂਦੇ ਨੇ। ਦੱਸੇ ਮੁਤਾਬਕ ਕਿ ਇਸ ਬੱਚੇ ਦੇ ਵੱਲੋਂ ਜਿਹੜਾ ਉਹ ਗੱਡੀ ਲੈ ਕੇ ਬਾਹਰ ਨਿਕਲ ਰਿਹਾ ਸੀ ਅਤੇ ਉਸ ਦੇ ਉੱਤੇ ਫਾਇਰਿੰਗ ਕਰ ਦਿੱਤੀ, ਜਿਸ ਤੋਂ ਬਾਅਦ ਉਹ ਗੱਡੀ ਲੈ ਕੇ ਉੱਥੋਂ ਫਰਾਰ ਹੋ ਗਏ। ਨੌਜਵਾਨ ਸਾਡੇ ਨਾਲ ਮੌਜੂਦ ਆ। ਜਿਹੜੀ ਫਾਇਰਿੰਗ ਦੀ ਜਿਹੜੀ ਇੱਥੇ ਨਿਸ਼ਾਨ ਜਿਹੜਾ ਆ ਉਹ ਵੀ ਦੱਸਿਆ ਜਾ ਰਿਹਾ ਕਿ ਇੱਥੇ ਫਾਇਰਿੰਗ ਜਿਹੜੀ ਆ ਇੱਥੇ ਹੋਈ ਆ। ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਜਿਹੜੀਆਂ ਨੇ ਇਹ ਵੇਰਕਾ ਮਿਲਕ ਪਲਾਂਟ ਤੋਂ ਸਾਂਝੀਆਂ ਕਰ ਰਹੇ, ਜਿਹੜੀ ਇੱਥੇ ਇੱਕ ਫਾਇਰਿੰਗ ਵੀ ਹੋਈ ਆ। ਅਜੇ ਇਸ ਬਾਰੇ ਕੋਈ ਗੱਲਬਾਤ ਨਹੀਂ ਨਿਕਲੀ, ਪਰ ਇੱਥੇ ਪੀਸੀਆਰ ਅਤੇ ਐਸਐਚਓ ਇੱਥੇ ਮੌਕੇ ਤੇ ਮੌਜੂਦ ਨੇ ਅਤੇ ਉਹ ਛਾਣਬੀਨ ਕਰ ਰਹੇ ਨੇ। ਕੀ ਗੱਲਬਾਤ ਹੋਈ ਉਹ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਜੀ।
ਹਾਂਜੀ।
ਕਿ ਕਿੱਥੋਂ ਆ ਰਹੇ ਸੀਗੇ ਤੁਸੀਂ?
ਮੈਂ ਮਤਲਬ ਕਿ ਟਰਾਂਸਪੋਰਟਰ ਓਂਕਾਰ ਸਿੰਘ ਉਹਨਾਂ ਕੋਲ ਡਰਾਈਵਰੀ ਕਰਦਾ।
ਅੱਛਾ।
ਮੈਂ ਅੰਦਰੋਂ ਸੈਂਪਲ ਕਰਾ ਕੇ ਆਪਣੇ ਟੈਂਕਰ ਦਾ ਦੁੱਧ ਲੈ ਕੇ ਆਇਆ ਅਤੇ ਸੈਂਪਲ ਕਰਾ ਕੇ ਮੈਂ ਘਰ ਨੂੰ ਚੱਲਾਂ। ਜ ਹਾਂਜੀ ਹਾਂਜੀ।
ਵੇਰਕਾ ਮਿਲਕ ਪਲਾਂਟ ਦੇ ਅੰਦਰੋਂ ਆਏ? ਅੱਛਾ
ਜਸਟ ਗੱਡੀ ਸਟਾਰਟ ਹੀ ਕੀਤੀ ਅਤੇ ਗੇਅਰ ਹੀ ਪਾਇਆ ਅਤੇ ਇੱਥੋਂ ਤਿੰਨ ਮੁੰਡੇ ਆਏ ਮੋਟਰਸਾਈਕਲ 'ਤੇ ਅਤੇ ਆਉਂਦਿਆਂ ਦੋਵਾਂ ਇੱਕ ਫਾਇਰ ਕੱਢਿਆ ਥੱਲੇ ਅਤੇ ਗੱਡੀ ਖੋਹ ਕੇ ਅਤੇ ਵਿੱਚੇ ਫੋਨ ਹੀ ਨਾਲੇ ਲੈ ਗਏ ਅਤੇ ਮੋਟਰਸਾਈਕਲ ਆਪਣਾ ਇੱਥੇ ਛੱਡ ਗਏ।
ਅੱਛਾ, ਤਿੰਨ ਨੌਜਵਾਨ ਸੀਗੇ?
ਹਾਂਜੀ।
ਕਿੰਨੇ ਵਜੇ ਦਾ ਸਮਾਂ ਸੀਗਾ?
ਇਹ ਕਰੀਬ ਕੋਈ ਇਸ ਤੋਂ ਦਸ ਕੁ ਮਿੰਟ ਪਹਿਲਾਂ ਹੀ ਹੈ।
ਅੱਛਾ, ਦਸ ਮਿੰਟ ਪਹਿਲਾਂ ਦੇ, ਯਾਨੀ ਕਿ ਸਾਢੇ ਕੁ ਸੱਤ ਵਜੇ ਦੇ ਕਰੀਬ ਜਿਹੜਾ ਘਟਨਾ ਹੈ।
ਹਾਂਜੀ। ਹਾਂਜੀ ਹਾਂਜੀ, ਸਾਢੇ ਸੱਤ ਵਜੇ ਦੇ ਕਰੀਬ।
ਗੱਡੀ ਕਿਹੜੀ ਸੀਗੀ ਤੁਹਾਡੀ?
ਜਿੰਨ ਜੀ।
ਜਿੰਨ ਗੱਡੀ।
ਹਾਂਜੀ।
ਤੇ ਤੁਸੀਂ ਆਪਣੇ ਘਰ ਜਾਣਾ ਸੀਗਾ?
ਹਾਂਜੀ, ਘਰ ਚੱਲੇ ਸੀ ਜੀ।
ਅੱਛਾ, ਤੇ ਉਹ ਮੋਟਰਸਾਈਕਲ ਇੱਥੇ ਲਾ ਕੇ ਭੱਜ ਗਏ?
ਹਾਂਜੀ, ਮੋਟਰਸਾਈਕਲ ਉਹ ਇੱਥੇ ਲਾ ਕੇ ਭੱਜ ਗਿਆ ਜੀ।
ਕਿਹੜਾ ਮੋਟਰਸਾਈਕਲ?
ਇਹ ਲੱਗੇ ਦਾ ਜੀ ਸਾਹਮਣੇ ਹੀਰੋ ਹੋਂਡਾ ਕੋਈ ਸਪਲੈਂਡਰ ਹੈ ਜੀ।
ਅੱਛਾ, ਤੇ ਪੁਲਿਸ ਨੂੰ ਇਤਲਾਹ ਦਿੱਤੀ?
ਹਾਂਜੀ, ਪੁਲਿਸ ਨੂੰ ਇਤਲਾਹ ਦਿੱਤੀ, ਪੁਲਿਸ ਪਹੁੰਚ ਗਈ।
ਕਿੰਨੇ ਫਾਇਰ ਹੋਏ ਸੀਗੇ ਲੱਗਦਾ?
ਦੋ।
ਦੋ ਫਾਇਰ ਕੀਤੇ? ਕੋਈ ਲੱਗੀ ਕੋਈ ਫਿਰ?
ਹਾਂਜੀ। ਨਹੀਂ ਜੀ, ਮੈਂ ਬਚਾਅ ਕਰਕੇ ਭੱਜਿਆ। ਇੱਕ ਮੇਰੇ ਕਰੀਬ ਉਹਨਾਂ ਨੇ ਪੈਰਾਂ 'ਚ ਮਾਰਿਆ ਫੈਰ ਅਤੇ ਦੂਜਾ ਮੇਰੇ ਬੈਕ ਮਗਰ ਕੀਤਾ ਉਹਨਾਂ ਨੇ।
ਅੱਛਾ, ਤੁਸੀਂ ਮਤਲਬ ਕਿ ਗੱਡੀ ਛੱਡ ਕੇ ਭੱਜ ਗਈ?
ਹਾਂਜੀ, ਗੱਡੀ ਛੱਡ ਕੇ ਭੱਜ ਗਏ ਜੀ ਉਹਨਾਂ ਨੇ ਫਾਇਰ ਕੀਤਾ।
ਕੀ ਲੱਗਦਾ ਕਿਹੜੀ ਨੀਅਤ ਦੇ ਨਾਲ ਉਹ ਤੁਹਾਨੂੰ ਗੋਲੀਆਂ ਜਿਹੜੀਆਂ ਚਲਾਈਆਂ ਗਈਆਂ ਸੀ?
ਮੈਂ ਖੋਹਣ ਦੇ ਜਾਂ ਗੱਡੀ ਖੋਹ ਕੇ ਭੱਜਣ ਦੀ ਨੀਅਤ 'ਤੇ ਆਏ ਸੀ।
ਅੱਛਾ, ਗੱਡੀ ਦਾ ਕੀ ਨੰਬਰ ਆ?
ਹਾਂਜੀ। ਪੀ ਬੀ ਪੈਂਤੀ ਏ ਐਫ ਚੁਰੰਜਾ ਜ਼ੀਰੋ ਨੌ।
ਬਿਲਕੁਲ ਜੀ, ਇਹ ਜਿਹੜੇ ਚਸ਼ਮੇ ਸੀਗੇ ਮੌਕੇ ਦੇ ਉੱਤੇ ਮੌਜੂਦ ਸੀਗੇ, ਜਿਨ੍ਹਾਂ ਦੀ ਗੱਡੀ ਜਿਹੜੀ ਆ ਇਹ ਵੇਰਕਾ ਮਿਲਕ ਪਲਾਂਟ ਤੋਂ ਬਾਹਰ ਨਿਕਲਦੇ ਨੇ ਅਤੇ ਇਹ ਨੌਜਵਾਨ ਜਿਹੜਾ ਆ ਸੀਗਾ ਆਪਣੇ ਘਰ ਨੂੰ ਵਾਪਸ ਜਾ ਰਿਹਾ ਸੀਗਾ, ਜਿਸ ਤੋਂ ਬਾਅਦ ਜਿਹੜਾ ਆ ਉਸ ਵਿਅਕਤੀ ਜਿਹੜੇ ਨੇ ਤਿੰਨ ਅਣਪਛਾਤੇ ਆਉਂਦੇ ਨੇ ਅਤੇ ਇੱਥੇ ਮੋਟਰਸਾਈਕਲ ਲਗਾ ਕੇ ਇਸ ਦੇ ਉੱਤੇ ਫਾਇਰਿੰਗ ਕਰ ਦਿੰਦੇ ਨੇ ਅਤੇ ਮੁੜ ਉਸ ਤੋਂ ਬਾਅਦ ਗੱਡੀ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਇਹਨਾਂ ਦੇ ਜਿਹੜੇ ਲੋਕ ਨੇ ਇਹਨਾਂ ਦਾ ਕਹਿਣਾ ਆ। ਬਾਕੀ ਇੱਥੇ ਮੌਕੇ ਦੇ ਉੱਤੇ ਐਸਐਚਓ ਸਾਹਿਬ ਵੀ ਮੌਜੂਦ ਨੇ ਅਤੇ ਉਹ ਛਾਣਬੀਣ ਕਰ ਰਹੇ ਨੇ। ਕੀ ਕੋਈ ਜਾਣਕਾਰੀ ਮਿਲਦੀ ਹੋਈ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
ਹਾਂਜੀ ਸਰ, ਕੀ ਇਨਸੀਡੈਂਟ ਹੋਇਆ ਜੀ ਅੱਜ ਮੌਕੇ ਦੇ ਉੱਤੇ ਪਹੁੰਚੇ ਤੁਸੀਂ?
ਅ, ਹੁਣ ਤੋਂ ਕਰੀਬ ਕੋਈ ਦਸ ਮਿੰਟ ਪਹਿਲਾਂ ਹੀ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵਾਇਆ ਕੰਟਰੋਲ ਰੂਮ ਕਿ ਇੱਥੇ ਕੋਈ ਗੱਡੀ ਸਨੈਚ ਹੋਈ ਹੈ ਵੇਰਕਾ ਪਲਾਂਟ ਦੇ ਬਿਲਕੁਲ ਸਾਹਮਣੇ। ਜੋ ਅਸੀਂ ਇਮੀਡੀਏਟਲੀ ਇੱਥੇ ਆਏ, ਸਾਡੇ ਸੀਨੀਅਰ ਅਫਸਰ ਵੀ ਇੱਥੇ ਮੌਕੇ ਤੇ ਅੱਗੇ ਮੌਕਾ ਵੇਖਿਆ। ਇੱਥੇ ਹਰਪ੍ਰੀਤ ਸਿੰਘ ਜਿਹੜੇ ਕਿ ਇੱਕ ਅੰਦਰ ਪ੍ਰਾਈਵੇਟ ਕੰਮ ਕਰਦੇ ਨੇ ਔਰ ਉਹ ਅੰਦਰੋਂ ਬਾਹਰ ਨਿਕਲੇ ਸੀ ਨਿਕਲ ਰਹੇ ਸੀਗੇ ਵੇਰਕਾ ਪਲਾਂਟ ਤੋਂ, ਉਹਨਾਂ ਦੀ ਗੱਡੀ ਬਾਹਰ ਲੱਗੀ ਹੋਈ ਸੀ ਜ਼ੈਨ, ਜਿਹਦਾ ਨੰਬਰ ਹੈਗਾ ਪੀ ਬੀ ਪੈਂਤੀ ਏ ਐਫ ਚੁਰੰਜਾ ਜ਼ੀਰੋ ਨੌ, ਸਿਲਵਰ ਕਲਰ ਦੀ ਗੱਡੀ ਸੀਗੀ। ਔਰ ਇਹਨਾਂ ਦੇ ਦੱਸਣ ਮੁਤਾਬਕ ਹੈ ਕਿ ਜਦੋਂ ਉਹ ਗੱਡੀ ਦੇ ਵਿੱਚ ਸਟਾਰਟ ਕਰ ਰਹੇ ਸੀਗੇ ਗੱਡੀ ਦੇ ਕੁਝ ਤਿੰਨ ਮੋਲ- ਨੌ- ਨੌਜਵਾਨ ਆਏ ਨੇ ਔਰ ਉਹਨਾਂ ਨੌਜਵਾਨਾਂ ਨੇ ਹਵਾਈ ਫਾਇਰ ਕਰਕੇ ਔਰ ਇਹਨਾਂ ਤੋਂ ਗੱਡੀ ਖੋਹ ਲਈ ਹੈ। ਉਸ ਤੋਂ ਅਸੀਂ ਇਮੀਡੀਏਟਲੀ ਮੌਕੇ ਤੇ ਆ ਗਏ ਆ। ਉੱਥੇ ਜਿਹੜਾ ਗੱਡੀ ਦੇ- ਇਹਨਾਂ ਦੇ ਦੱਸਣ ਮੁਤਾਬਕ ਦੋ ਦੋ ਫਾਇਰ ਹੋਏ ਨੇ ਔਰ ਅਸੀਂ ਇਹਨਾਂ ਦਾ ਜਿਹੜਾ ਬਾਈਕ ਤੇ ਆਏ ਸੀਗੇ, ਉਹ ਬਾਈਕ ਇੱਥੇ ਹੀ, ਅ, ਹੈਗੀ ਆ, ਅਸੀਂ ਉਹ ਤੋਂ ਵੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ।
ਸਰ, ਕਿੰਨੇ ਫਾਇਰ ਹੋਏ ਸੀਗੇ? ਸਰ, ਕਿੰਨਾ ਨੰਬਰ ਹੈਗਾ ਉਹ ਬਾਈਕ ਦਾ ਜੀ?
ਔਰ ਇਹ ਬਾਈਕ ਦਾ ਜਿਹੜਾ ਨੰਬਰ ਆ ਉਹ ਡਿਸਟੋਰਟਡ ਜਿਹਾ ਨੰਬਰ ਆ, ਉਹਦਾ ਉਹਦਾ ਕਲੀਅਰ ਨੰਬਰ ਨਹੀਂ ਲਿਖਿਆ ਹੋਇਆ। ਜਿਹੜਾ ਜਿਹੜੀ ਅ, ਗੱਡੀ ਖੋਈ ਗਈ ਆ ਉਹਦਾ ਨੰਬਰ ਮੈਂ ਫਿਰ ਮੈਂ ਦੁਬਾਰਾ ਬੋਲ ਰਿਹਾ, ਪੀ ਬੀ ਜ਼ੀਰੋ ਪੈਂਤੀ ਏ ਐਫ ਚੁਰੰਜਾ ਜ਼ੀਰੋ ਨੌ, ਸਿਲਵਰ ਕਲਰ ਦੀ ਜੈਨ ਹੈਗੀ ਹੈ। ਔਰ ਅਸੀਂ ਇਮੀਡੀਏਟਲੀ ਹੁਣੇ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਸਾਰੇ ਕੰਟਰੋਲ ਦੇ ਥਰੂ ਸਾਰੇ ਪਾਸੇ ਜਿਹੜਾ ਅਲਰਟ ਜਾਰੀ ਕਰ ਦਿੱਤਾ ਗਿਆ ਔਰ ਸਾਰੇ ਗਰੁੱਪਸ ਦੇ ਵਿੱਚ ਜਿਹੜਾ ਪੁਲਿਸ ਦੇ ਗਰੁੱਪਸ ਹੈਗੇ ਆ, ਸਾਰਿਆਂ ਦੇ ਵਿੱਚ ਮੁਕੱਦ ਜਿਹੜਾ ਨੰਬਰ ਹੈਗਾ ਗੱਡੀ ਦਾ ਉਹ ਪਾ ਦਿੱਤਾ ਗਿਆ। ਅਸੀਂ ਬਹੁਤ ਜਲਦੀ ਇਹਨੂੰ ਟਰੇਸ ਕਰਕੇ ਤੇ ਦੋਸ਼ੀਆਂ ਨੂੰ ਜਿਹੜਾ ਕੜੀ ਤੋਂ ਕੜੀ ਸਜ਼ਾ ਦਵਾਵਾਂਗੇ।
ਤੇ ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ ਕੋਈ?
ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਹੋਇਆ ਲੱਕੀਲੀ। ਔਰ ਅ, ਬਾਕੀ ਹੁਣ ਆ ਗਏ ਆ, ਅਸੀਂ ਦੇਖ ਲੈਣੇ ਚੱਕੇ।
ਠੀਕ ਹੈ।
Thank you so much.